ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੱਲੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਆਜੋ ਫਿਰ ਕਰਦੇ ਜੀ ਆਪਾਂ।
ਲੈ ਭਾਈ, ਕਹਿੰਦੇ ਵੀ ਪਹਿਲੇ ਹਾਈ ਜੀ ਚਲਾਊਗਾ ਮੁੰਡਾ। ਲੋਜ ਚੱਲੇ ਨੀ ਕੰਮ। ਸਰੋਂ ਵਾਲਾ ਖੇਤ ਸੀ, ਮੈਂ ਕਿਹਾ ਬਾਹ ਦੀਏ, ਬੱਦਲਬਾਈ ਜੀ ਹੋਈ ਪਈ ਆ, ਰੌਣੀ ਜੀ ਹੋ ਜੂਗੀ, ਫਿਰ ਫਿਰ ਬੀਜਾਂਗੇ ਕੋਈ। ਮਨਵੀਰ ਸਿੰਘ ਸਮਰਾਓ। ਉਹ ਪਿੱਛੇ ਜਿੰਮੀ ਤਕੜੀ ਆ, ਇੱਥੇ ਥੋੜੀ ਜਿਹੀ ਮਾੜੀ ਆ। ਕਹਿੰਦਾ ਕਹਿੰਦੇ ਵੀ ਆਉਂਦਾ ਜੀ ਇੱਥੇ ਬਾਇਆ ਢਾਇਆ ਹੁੰਦਾ ਜੀ। ਮੈਂ ਨਾ ਪੈਣਾ ਹੈਰ ਉਸ ਹਲਾਂ ਗਲ ਬਾਹਨ ਲੱਗ ਰਿਹਾ ਤਾ, ਹਲਾਂ ਗਲ ਉਹ ਆ ਵੀ ਫਿਰ ਸਰੋਂ ਵਾਲੇ ਲੋਟ ਨਹੀਂ ਆਉਂਦੇ ਵੀ ਹੈਰ ਹਲ ਵਾਦਾ ਫਿਰੇ ਆ। ਹੁਣ ਰੇਰੂ ਪਾ ਕੇ ਨਾ ਰੂੜੀ ਵਾਲਾ ਗਿਰ ਕੇ ਹੁਣ ਦੋ ਤਿੰਨ ਟਰਾਲੀਆਂ, ਫੇਰ ਹਲਾਂ ਗਲ ਪਾ ਦੇਂਗੇ, ਖੁੰਝੇ ਖਾਂਝੇ ਨਿਕਲ ਜਾਣਗੇ ਨਾ ਹਲਾਂ ਗਲ। ਸੁੱਕੀ ਪਈ ਆ ਧਰਤੀ।
ਲੈ ਭਾਈ, ਜੋ ਆਪਾਂ ਕਹਿੰਦੇ ਵੀ ਅੱਜ ਬਣਾ ਰਹੇ ਆ ਤੇਲ ਮੈਂ ਯੋ ਬਣਾ ਰਹੇ ਅੱਜ, ਕਹਿੰਦੇ ਪਾਪੜ ਜੀ, ਪਾਪੜ ਜੀ ਲੈ ਕੇ ਆਏ ਤੇ ਆਪਾਂ, ਤੇ ਕਹਿੰਦੇ ਵੀ ਅੱਜ ਯੋ ਬਣਾ ਰਹੇ ਆ। ਉਹਦਮ ਆਇਆ ਹੋਇਆ, ਮੈਂ ਚੱਲ ਸਾਡੀ ਕੁੜੀ ਸਾਨੂੰ ਖਵਾਉਂਦੀ ਆ ਬਣਾ ਬਣਾ ਕੇ ਜਦੋਂ ਅਸੀਂ ਜਾਈਦਾ। ਮੈਂ ਕਿਹਾ ਅੱਜ ਅਸੀਂ ਖਵਾ ਦਿੰਦੇ ਆ, ਚੱਲੀ ਆ ਬਸ ਹੁਣ। ਮੈਂ ਕਿਹਾ ਚੱਲ ਕੋਈ ਨਹੀਂ, ਉਹਨੂੰ ਨਾਲ ਲੈ ਜਾਓ, ਖਾ ਲੂਗਾ ਜਾਂਦੇ ਜਾਂਦੇ ਪਾਪੜ। ਮੈਂ ਕਿਵੇਂ ਛਲਾਂਗਾਂ ਮਾਰਦੇ ਨੇ।
ਗਰਮ ਹੋਇਆ ਨਹੀਂ ਅਜੇ ਸਮਾਰ ਕੇ, ਥੋੜ੍ਹੀ ਜਿਹੀ ਕੱਚ ਆ ਜੀ। ਵਾਹ ਜੀ ਵਾਹ, ਇਹ ਗੇਮ ਢੱਕੇ ਮਾਰਦਾ ਬਾਈ। ਹੈਂ, ਬਣਦੇ ਘੀ 'ਚ ਨੇ, ਰੇਤੇ 'ਚ ਵੀ ਫੁੱਲਦੇ ਨੇ। ਜੋ ਰੇਤੇ ਜੋ ਰੇਤੇ 'ਚ ਕਰਦੇ ਆਪਾਂ, ਰੇਤੇ 'ਚ ਹੀ ਵਧੀਆ ਬਣ ਜਾਂਦੇ ਆ, ਪਰ ਆਪਾਂ ਕਹਿੰਦੇ ਵੀ ਦੂਜੇ ਤਰ੍ਹਾਂ ਬਣਾ ਕੇ ਖਿਲਾ ਰਹੇ ਇਹਨਾਂ ਨੂੰ। ਵਾਹ ਜੀ ਵਾਹ, ਇਹ ਬਣਾ ਚੋਬਰ ਐਨ ਪੂਰਾ ਚੋਟੀ ਦਾ ਪਲੇਅਰ। ਪਾ ਦਈਏ ਉਦਮ, ਤੇਰੇ ਬਾਅਦ ਚੀਜ਼ੀ ਬਣ ਰਹੀ ਇੱਕ।
ਮੇਰੀ ਡਿਸ਼ ਬਣ ਗਈ, ਮੇਰੀ ਡਿਸ਼ ਬਣ ਗਈ, ਮੇਰੀ ਡਿਸ਼ ਬਣ ਗਈ। ਅੱਛਾ,
ਹਾਂਜੀ,
ਉਹ ਡਿਸ਼ ਹੈ।
ਜੋ ਡਿਸ਼ ਆ ਭਾਈ।
ਪੈਂਟ ਕਿੱਧਰ ਗਈ?
ਹਾਂ,
ਪੈਂਟ ਤਾਂ ਗਈ। ਪੈਂਟ ਕਿੱਧਰ ਗਈ? ਤੇਰੇ ਮਾਮੂ ਵੀਡੀਓ ਬਣਾਇਆ।
ਹੂੰ,
ਚਾਰ ਘੰਟੇ ਹੋ ਗਏ ਨੂੰ ਖੇਡਦੇ ਨੂੰ ਇੱਧਰ ਉੱਧਰ।
ਚੱਲ ਕੋਈ ਨਹੀਂ।
ਲਓ ਜੀ, ਇੱਧਰ ਜਤਿੰਦਰ ਸਾਡੇ ਲਈ ਕਿਆ ਬਣਾ ਰਿਹਾ ਹੈ?
ਮੇਰਾ ਮਾਮੂ ਬਣਾਉਂਦਾ।
ਹਾਂ,
ਪਾਪਾ ਨੂੰ ਹੱਥ ਨਾ ਲਾਵੇ।
ਆਹੋ, ਪਾਪਾ ਤਾਂ ਹੱਥ ਨਾ ਲਾਵੇ ਕਿਤੇ।
ਮੰਮੀ ਸਾਡੀ ਥੱਕ ਗਈ ਭਾਈ ਸਵੇਰ ਦੀ।
ਹਾਂ, ਲਓ ਜੀ, ਸਾਡੇ ਵਾਸਤੇ
ਮੈਂ ਇਹ ਵੀ ਕੀ ਯਾਦ ਰੱਖਣਗੇ,
ਅੱਛਾ, ਇਹ ਟ੍ਰਾਇੰਗਲ ਹੀ ਬਣ
ਟਰਾਇੰਗਲ ਬਣਾ ਰਹੇ।
ਟਰਾਈ ਐਂਗਲ ਸਭ ਕੁਝ ਬਣਨਗੇ, ਫਰਾਈ ਐਂਗਲ, ਟਰਾਈ ਐਂਗਲ।
ਤੇਲ ਲੱਗਿਆ ਹੋਣਾ ਭਾਜੀ ਸਾਰਾ।
ਤੇਲ ਲੱਗਿਆ ਵਾ, ਧੋ ਲੈ।
ਉਹ ਥੱਲੇ ਚੱਕ ਓਏ, ਪੈਰਾਂ ਮਾ ਗਿਰ ਗਏ।
ਉਹ ਗਿਰ ਗਿਆ ਹੁਣ।
ਬਿਨਾਂ ਤੇਲ ਦਾ ਕਰਿਆ
ਥੋੜਾ ਘੱਟ ਕਰੀ ਗੈਸ ਹੁਣ।
ਉਹ ਵੀ ਨਾ ਹੋਵੇ।
ਹੋਲਾ ਹੋਲਾ ਪੈਰਾਂ ਬਣਾ ਘੇਰ ਲਈ ਉਹਨੂੰ।
ਉਹ ਕੁਛ ਨਹੀਂ ਕਰਦੇ।
ਮੰਮਾ, ਮੈਂ ਨਹੀਂ ਖਾਂਦਾ ਹਜੇ, ਪੇਟ ਲੱਗਿਆ ਵਾ।
ਉਹ ਗਿਆ ਲੈ ਜੀ ਪੁੱਤ।
ਨਾ ਨਾ, ਖਾ ਕੇ ਦੇਖੋ।
ਇਹ ਹੁਣ ਨਹਾ ਕੇ ਆਇਆ, ਦੇਖ ਲਓ ਮੁੰਡਾ।
ਸਾਰੇ ਹੁਣ ਨਾ ਆਏ, ਮਾਮਾ ਵੀ ਹੁਣ ਨਾ ਆਇਆ ਸਵੇਰ ਦਾ।
ਬਣ ਗਏ। ਫੂਕ ਵੀ ਨਾ ਲਿਓ ਬਹੁਤੇ, ਫੂਕ ਵੀ ਨਾ ਲਿਓ।
ਉਹ ਬਾਗ ਤੇਰੇ ਹੈਂ
ਫੂਕ ਫੂਕ ਕੇ ਕਾਲੇ ਬਣਾ ਦੇ। ਬੇਬੇ ਸਾਡੀ ਪਲੇਟ ਲੈ ਕੇ ਆ ਗਈ।
ਲੈ ਮੈਂ
ਉਹ ਲੈ ਗਈ ਉਹਨਾਂ ਨੂੰ।
ਬਾਈ।
ਲਿਆ ਲਿਆ।
ਦਸ ਦਸ ਰੁਪਏ ਪਲੇਟ ਆ।
ਮੰਮੀ ਕਹਿੰਦੇ ਮੈਂ ਰੋਟੀ ਨਾ ਖਾਇਆ ਕਹਿੰਦੇ ਜਦ
ਦਸ ਰੁਪਏ ਪਲੇਟ,
ਹੂੰ
ਕਿ ਮੈਂ ਦਸ ਦੇ ਦੂੰਗੀ।
ਵੀਹ ਦੇਹਾਂਗੀ, ਵੀਹ
ਹਾਂ, ਕਹਿੰਦੇ ਜਿੱਦਣ ਮੈਂ ਰੋਟੀ ਬਣਾ ਕੇ ਦਵਾਂਗੀ ਪਾ ਕੇ
ਵੀਹ ਦੇਹਾਂਗੀ,
ਲੈ ਲੈ
ਪਲੇਟ ਮਾ।
ਵੀਹ। ਤੂੰ ਦਸ ਕਹਿ ਰਿਹਾ, ਵੀਹ ਰੁਪਏ ਪਲੇਟ।
ਨਹੀਂ ਨਹੀਂ, ਕਹਿੰਦੇ ਮੈਂ ਰੋਟੀ ਪਾ ਕੇ ਦਊਂਗੀ ਪਲੇਟ ਮੈਂ ਪੰਜਾਹ ਲਏ ਕਰਾਂਗੀ ਕਹਿੰਦੇ।
ਨਾ ਨਾ,
ਚੱਕ ਮਾਰ ਮੋਜਾਂ ਕਰ ਐਸ਼ ਲੈ ਜ਼ਿੰਦਗੀ ਦੇ ਨਜ਼ਾਰੇ।
ਮੰਮਾ, ਮਾਰ ਮੁਝੇ ਤੇਰਾ।
ਲੈ ਲੈ ਪਾ ਲੈ। ਨਹੀਂ, ਬਹੁਤੇ ਵੀ ਨਹੀਂ ਪਾਣੇ ਪੁੱਤ, ਬਹੁਤੇ ਵੀ ਨਹੀਂ ਕਰਨੇ,
ਉਹ ਕੋਈ ਉਦੋਂ ਖਾ ਜੇ ਇੰਨੇ ਨਾ
ਖਾ ਲੈਣ ਦੇ।
ਹਨਾ ਉਦੋਂ।
ਮੈਂ ਤੇਰੀ ਬੁਆ ਨੇ ਖਾਵਾਂ। ਲੈ ਭੈਣ ਜੀ, ਭੁੱਖ ਦੇ
ਭੈਣ ਜੀ ਭੁੱਖਣੇ ਖਾ ਲੈ। ਭੈਣ ਜੀ ਕਹਿੰਦੇ ਮੈਂ ਨਹੀਂ ਭੂਕਣੇ ਖਾਂਦੇ, ਦਸ ਮੇਰੀ ਭਰਜਾਈ ਮੇਰੇ ਭੂਕਣੇ ਲੱਗੀ ਵੀ ਮਾਰਨ ਹੈ।
ਮਾਂ ਥੋੜੀ ਲੱਗਦੀ, ਖਰਾਬ ਲੱਗਦੀ। ਦੇਖ ਸਕੂਲ ਦਾ ਜਵਾਕਾਂ ਵਾਲੇ ਕੰਮ। ਖਰਾਬ ਨਹੀਂ ਕਰਦੇ ਹੈਗੇ।
ਲੈ ਬਈ
ਬਸ ਗੈਸ ਬੰਦ ਕਰ ਦੇ।
ਗੈਸ ਬੰਦ ਕਰਦਾ, ਘੱਟ ਕਰਦਾ ਗੈਸ।
ਓਏ, ਕਿਆ ਮਾਰ ਰਹੇ ਮੰਗੇਲ ਮੰਗੇਲ ਕੇ ਤੂੰ?
ਉਹ ਬਣਾ ਥੋੜਾ ਜਿਹਾ।
ਉਹ ਹਲਵਾਈ ਹੱਥ ਨਾ ਫੂਕ ਦੇ ਬਚਾ ਕੇ ਉਹ ਤੱਕ ਤੇਲ ਤੱਤਾ ਜੋ ਨਹੀਂ,
ਹੂੰ
ਸਵੇਰ ਕਾ ਹਲਵਾਈ
ਇਹ ਤਾਂ ਇੱਧਰ ਨੂੰ ਖਿੱਚ ਲੈ, ਇਹ ਤਾਂ ਕਿਤੇ ਤਲਾ ਜਾਲੇ ਨੂੰ ਤਿਆਰ ਹੋ ਰਿਹਾ।
ਪਿੱਛੇ ਹੋ ਜਾ, ਪਿੱਛੇ ਹੋ ਜਾ।
ਨਾ, ਸਵੇਰ ਕਾ ਹਲਵਾਈ ਇੱਧਰ ਉੱਧਰ ਫਿਰ ਰਿਹਾ ਹੈ, ਹੁਣ ਹਲਵਾਈ ਨੂੰ।
ਹੈਲੋ, ਉਧਰ ਉਧਰ ਨਹੀਂ ਬੁਗੇ, ਠੀਕ ਆ?
ਹਾਂ ਹੈ।
ਉਧਰ ਇੱਧਰ ਤੇਰੇ ਵਾਂਗੂ ਵਿਹਲਾ ਨਹੀਂ ਬੈਠਾ ਮੈਂ।
ਅੱਛਾ ਜੀ।
ਹਾਂ, ਛੇ ਵਜੇ ਉੱਠਣ ਜਿੱਦਾਂ ਚੱਲ ਰਿਹਾ, ਪੁੱਛ ਲੈ ਮੇਰੀ ਮਾਂ ਦੇ।
ਹੈ ਹੈ।
ਹਨਾ ਵੀ
ਉਹ ਮਾਂਗੇ ਪੁੱਤ, ਗੈਸ ਬੰਦ ਕਰ ਦੇ, ਤੇਲ ਫੂਕ ਗਿਆ ਬਸ। ਇਹ ਮੈਂ ਇੱਕ ਫੂਕ ਹੋਰ ਨਿਕਲਿਆ ਵਜਾ ਕੱਢਣਾ
ਨਹੀਂ ਮੰਮੀ,
ਬਸ, ਬਹੁਤਾ ਕੋਈ ਖਾਣੇਗਾ ਨਹੀਂ, ਦੇਖ ਲੈ ਫਿਰ।
ਉਹ ਖਾ ਲੇਂਗੇ, ਸਭ ਖਾਵੇਂਗੇ ਯਾਰ।
ਆ ਮੈਨੂੰ ਲਫਾਫੇ ਪਾ ਕੇ ਦੇ ਦੀ, ਜਾਂਦੀ ਜਾਂਦੀ ਖਾਂਦੀ ਵਗ ਜਾਏਗੀ।
ਹੋਰ
ਆ ਮੈਂ ਲਫਾਫੇ ਪਾ ਕੇ ਲੈ ਜਾ। ਹੈ
ਹੋ ਬਣਾ ਲੈ ਬਣਾ ਲੈ, ਨਹੀਂ ਮੈਂ ਉਦੋਂ ਮਸ਼ੀਨ ਪਾਵਾਂ। ਚਲ ਮਸ਼ੀਨ ਬਣਾ, ਦੇਖ ਲੈ ਤੋਲੀ ਤੂਲੀ ਆ ਮਾਰੇ ਮੰਗੇਲ ਮੰਗੂਲ ਕੇ ਸਾਰੇ ਆ ਰਿਹਾ ਮੇਰਾ ਮੂੰਹ ਠੀਕ ਹੈ।
ਬਸ ਬਣ ਗਏ, ਬਣਾ ਲਾਂਗੇ।
ਲੈ ਭਾਈ, ਓਕੇ ਚੱਕੋ ਭੂਕ ਨੇ। ਹਾਂ ਬਾਈ, ਹੈਲੋ,
ਦਵਾਈ ਹੋਈ
ਕੋਲੀਆਂ ਪਾ ਕੇ ਖਾਓ, ਗਰਮ ਆ।
ਮੈਂ ਫੁੱਗੇ ਥੋੜੀ ਜਿਹੀ ਥੋੜੀ ਜਿਹੀ ਨਹੀਂ ਫੁੱਗੇ।
ਹਾਂ ਹਾਂ,
ਚਲ ਠੀਕ ਆ, ਉਹਨੂੰ ਤਾਰ ਦੇ ਤੋੜੀ ਛੱਡ ਦੇ
ਅੰਬ।
ਛੱਡ ਦੇ ਛੱਡ ਦੇ ਛੱਡ ਦੇ।
ਹਾਂ ਬੁਆ, ਠੀਕ ਆ, ਓਕੇ ਆ।
ਹੂੰ
ਤੇਰੇ ਭਤੀਜੇ ਨੇ ਬਣਾਏ ਆ।
ਬਹੁਤ
ਓਕੇ, ਲੈ ਭਾਈ, ਚਲੋ ਆਪਣੇ ਆਪਣੇ ਘਰ ਨੂੰ ਭਾਜੋ, ਠੀਕ ਆ।
ਲਿਆ
ਜਾ ਰਹੇ ਜਾ ਰਹੇ।
ਉਹ ਮੈਂ ਸਰੂ ਤੇਲ ਲਾ ਮਾੜਾ ਜਿਹਾ ਪਹਿਲਾਂ।
ਆ ਕੇ ਲਾ ਦੇਣੀ ਜਿੰਦਰ, ਫਿਰ ਲੰਘ ਨਾ ਹੋ ਜਾ।
ਨਹੀਂ ਨਹੀਂ, ਚਲੋ ਭਾਈ, ਚੱਲੇ ਆਪਾਂ ਵੀ ਚੱਲੇ। ਮਾਤਾ ਵੀ ਢਿੱਲੀ, ਦਵਾਈ ਦਵਾ ਕੇ ਲਿਆਈਏ। ਚੱਲ ਤੂੰ, ਚੱਲ ਪੁੱਤ।
ਆ ਜਾ, ਪਹਿਲਾਂ ਹੀ ਗੱਲ ਹੁੰਦੇ ਨੇ, ਬੰਨ ਲੈ ਪਰਨਾ
ਮਾਈਕ੍ਰੋਸਕੋਪ ਬਣਾ ਲਿਆ,
ਹਾਂ,
ਪਰਨਾ ਬੰਨ ਲਾ ਮੁੰਡੇ ਕੇ,
ਮਾਈਕ੍ਰੋਸਕੋਪ ਬਣਾ ਲਿਆ। ਇਹ ਦੇਖੋ,
ਪੱਕੀ ਗੱਲ ਆ।
ਛੇਤੀ ਕਰ।
ਕੱਲੇ ਕੱਲੇ ਤਾਂ ਅੱਗੇ ਦਿਖ ਰਹੇ।
ਓਕੇ, ਦੇਖ ਲਿਓ ਹੈ ਨਾ ਹੈ ਹਾਂ।
ਉਹ ਮੰਮੀ, ਇੱਕ ਜੱਗ ਪਾਣੀ ਇਹ ਭਰ ਕੇ
ਉਹਨੂੰ ਬੋਤਲ ਬੋਤਲ ਪਾਣੀ ਕੀ ਹੈਗੀ ਹੈ।
ਹੈਗੀ, ਇੱਕ ਜੱਗ ਪਾਣੀ ਲਿਆ ਭਰ ਕੇ। ਪਾਣੀ ਤਾਂ ਗੱਟੀ ਮਾ ਪਾਣਾ, ਉਹ ਉਸ- ਉਹ ਪਾਣੀ ਖਤਮ ਹੋ ਗਿਆ। ਡਾਕਟਰਾਂ ਤੋਂ ਚੱਲਦੇ ਆਣਾ।
ਚਲੋ ਭਾਈ। ਅੱਛਾ,
ਉਹ ਬਸ
ਬੈਠੋ ਬੈਠੋ।
ਪਾਣੀ। ਅੱਛਾ ਹਾਂ,
ਲੈ ਭਾਈ, ਚਲੋ ਆਪਾਂ ਵੀ ਚੱਲੇ ਆ, ਮਾਤਾ ਨੂੰ ਦਵਾਈ ਦਵਾ ਕੇ ਲਿਆਉਣੀ ਆ। ਪਰ ਐਂ ਡਾਕਟਰ ਨੇ ਚਲੇ ਜਾਣਾ। ਕਾਫੀ ਦਿਨ ਹੋ ਗਏ ਜਦੋਂ ਹਜ਼ੂਰ ਸਾਹਿਬ ਦੇ ਆਏ, ਉਦੋਂ ਬਾਅਦ ਠੀਕ ਜਿਹੇ ਨਹੀਂ ਹੈਗੇ।
ਪੂਰੇ ਪਾਣਾ ਹੈ। ਬਸ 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 ਬਸ।
ਸਹੀ ਕੰਮ ਹੋ ਗਿਆ।
ਉਹ ਡੱਡੂ ਕਿੱਡਾ ਦੇਖੀ।
ਬਸ ਬਸ ਬਸ,
ਹਾਂ, ਮੈਂ ਡੱਡੂ ਕਿੱਡਾ ਉਹਦੇ।
ਹਾਂ,
ਡੱਡੂ।
ਲੱਡੂ।
ਹਾਂ, ਚਲੋ।
ਮੇਰਾ ਕਰ ਗਿਆ, ਮੇਰਾ ਹੋ ਗਿਆ, ਮੇਰੀ ਕੁੱਤੀ ਲੈ ਮੇਰੀ ਜਿੰਦਰ।
ਚੱਲ ਬਈ।
ਚਲੋ ਬਈ, ਚੰਗਾ ਬਈ।
ਚੰਗਾ। ਤੜਕਾ ਪਤਾ ਨਹੀਂ ਕੌਣ ਚੱਕ ਲਿਆ ਤੇਰਾ।
ਚੰਗਾ ਮੰਮੀ, ਸਤਿ ਸ਼੍ਰੀ ਅਕਾਲ।
ਉਰੇ ਪਿਆ ਦਾ
ਆ ਜੋ ਪਿਆ ਵਾ।
ਤੜਕਾ, ਅੰਦਰ ਪਿਆ।
ਮੈਂ ਹੀ ਰੱਖਿਆ ਜਾ।
ਕੋਈ ਨਹੀਂ,
ਚਾ
ਆ ਜੇ ਕਰ ਦੋ। ਠੀਕ ਆ, ਤੈਨੂੰ ਪਤਾ ਫਿਰ ਆਪਾਂ ਤੈਨੂੰ ਜੋ ਚੀਜ਼ ਕਹਿ ਦੀ ਕਹਿ ਦੀ। ਰੱਖ ਦੇ ਉੱਥੇ, ਅੰਦਰ ਰੱਖ ਦੇ। ਹਾਂ,
ਚਲੋ ਠੀਕ ਹੈ, ਬਾਏ।
ਚਾ ਚੰਗਾ ਬਾਏ।
ਓਕੇ ਓਕੇ।
ਚਲੋ ਚੱਲ ਬਈ। ਹੂੰ ਲੈ ਭਾਈ, ਆਪਾਂ ਵੀ ਚੱਲ ਪਏ ਪਿੱਛੇ ਪਿੱਛੇ। ਚਲੋ ਚਲੋ। ਆਹੋ, ਨਹੀਂ ਨਹੀਂ, ਕੁਝ ਨਹੀਂ ਹੁੰਦਾ ਇਹਨੂੰ। ਲੈ ਭਾਈ, ਆਪਾਂ ਵੀ ਚੱਲੇ ਹੁਣ, ਠੀਕ ਆ। ਮਾਤਾ ਨੂੰ ਦਵਾਈ ਦਵਾ ਲਈਏ, ਢਿੱਲੀ ਹੋ ਰਹੀ ਹੈ। ਚੱਲ ਭਾਈ।
ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਆਉਣੀ ਤੋਂ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਕਰਦੇ ਹਾਂ ਆਪਾਂ ਬਲੌਗ ਦਾ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।